ਜੇਕਰ ਤੁਸੀਂ ਵੀ ਟੈਕਸ ਦੇ ਭਰਨ ਦੇ ਮਾਮਲੇ ਦੇ ਵਿੱਚ ਆਪਣੇ ਵਾਹਨ ਘਰਾਂ ਦੇ ਵਿੱਚ ਖੜ੍ਹੇ ਕਰ ਲਏ ਨੇ ਕਿ ਅਸੀਂ ਟੈਕਸ ਤੋਂ ਬਚ ਜਾਵਾਂਗੇ, ਪਰ ਇਹ ਖਬਰ ਖਾਸ ਤੌਰ ਤੇ ਤੁਹਾਡੇ ਲਈ ਹੈ, ਕਿਉਂਕਿ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ, ਕਿਉਂਕਿ ਘਰਾਂ ਦੇ ਵਿੱਚ ਖੜ੍ਹੇ ਹੋਏ ਵਾਹਨਾਂ ਦੇ ਉੱਤੇ ਵੀ ਟੈਕਸ ਲਗਾਇਆ ਜਾਏਗਾ, ਭਾਵੇਂ ਉਹ ਦੋ ਪਹੀਆ ਵਾਹਨ ਹੈ ਤੇ ਭਾਵੇਂ ਚਾਰ ਪਹੀਆ ਵਾਹਨ ਹੈ। ਸਿੱਧੇ ਤੌਰ ਤੇ ਤੁਹਾਡੀ ਜੇਬਾਂ ਦੇ ਉੱਤੇ ਵੱਡਾ ਡਾਕਾ ਵੱਜਣ ਵਾਲਾ ਹੈ, ਕਿਉਂਕਿ ਸੂਬਾ ਸਰਕਾਰ ਦੇ ਵੱਲੋਂ ਜਿੱਥੇ ਗ੍ਰੀਨ ਟੈਕਸ ਲਗਾਇਆ ਗਿਆ ਤੇ ਅਜਿਹੇ ਦੇ ਵਿੱਚ ਜੇਕਰ ਕਿਸੇ ਵਾਹਨ ਦੀ ਰਜਿਸਟ੍ਰੇਸ਼ਨ ਨੂੰ ਰੀਨਿਊ ਕਰਵਾਉਣਾ ਹੈ ਤੇ ਅਜਿਹੇ ਦੇ ਵਿੱਚ ਇਹ ਨਵੀਨੀਕਰਨ ਮਹਿੰਗਾ ਹੋ ਜਾਏਗਾ। ਯਾਨੀ ਕਿ ਜੇਕਰ ਕੋਈ ਤੁਹਾਡੇ ਕੋਲ ਨਿੱਜੀ ਵਾਹਨ ਹੈ ਤਾਂ ਮੋਟਰ ਵਹੀਕਲ ਟੈਕਸ ਦੇ ਵਿੱਚ 0.5% ਤੋਂ 2% ਤੱਕ ਦਾ ਵਾਧਾ ਕੀਤਾ ਗਿਆ ਹੈ, ਜਿਸ ਤੋਂ ਇਲਾਵਾ ਇਹ ਨੋਟੀਫਿਕੇਸ਼ਨ ਵੀ ਇਸ ਦਾ ਜਾਰੀ ਕਰ ਦਿੱਤਾ ਗਿਆ। ਯਾਨੀ ਕਿ ਜਿਹੜਾ ਗ੍ਰੀਨ ਟੈਕਸ ਹੈ 1 ਸਤੰਬਰ ਤੋਂ ਲਾਗੂ ਹੋਏਗਾ। ਪੰਜਾਬ ਕੈਬਨਿਟ ਦੀ ਵਜ਼ਾਰਤ ਦੇ ਵੱਲੋਂ ਇਸ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ ਤੇ ਜੇਕਰ ਇਹ ਗ੍ਰੀਨ ਟੈਕਸ ਵਸੂਲਿਆ ਜਾਏਗਾ ਤਾਂ ਸਰਕਾਰ ਨੂੰ ਇਸ ਦਾ ਕਾਫੀ ਜ਼ਿਆਦਾ ਫਾਇਦਾ ਹੋਣ ਵਾਲਾ ਹੈ। 35 ਕਰੋੜ ਦੀ ਆਮਦਨ ਸਰਕਾਰ ਨੂੰ ਹੋ ਸਕਦੀ ਹੈ। ਤਾਂ ਕਿਹੜੇ-ਕਿਹੜੇ ਵਾਹਨਾਂ ਦੇ ਉੱਤੇ ਇਹ ਟੈਕਸ ਲੱਗੇਗਾ, ਇਸ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ। ਭਾਵੇਂ ਤੁਹਾਡੇ ਵਾਹਨ ਜਿਹੜੇ ਆ ਔਨ ਰੋਡ ਨੇ, ਭਾਵੇਂ ਇੱਕ ਘਰਾਂ ਦੇ ਵਿੱਚ ਖੜ੍ਹੇ ਹੋਏ ਨੇ, ਪਰ ਜੇਕਰ ਤੁਹਾਡਾ ਨਿੱਜੀ ਵਾਹਨ ਪੁਰਾਣਾ ਹੈ ਜਾਂ ਵਪਾਰਕ ਵਾਹਨ ਪੁਰਾਣਾ ਹੈ ਤਾਂ ਉਸ ਦੇ ਲਈ ਤੁਹਾਡੇ ਕੋਲੋਂ ਟੈਕਸ ਦੀ ਵਸੂਲੀ ਕੀਤੀ ਜਾਏਗੀ। ਯਾਨੀ ਕਿ 15 ਸਾਲ ਤੋਂ ਪੁਰਾਣੇ ਨਿੱਜੀ ਵਾਹਨਾਂ ਦੇ ਉੱਤੇ ਟੈਕਸ ਲੱਗੇਗਾ। ਇਸ ਤੋਂ ਇਲਾਵਾ 8 ਸਾਲ ਤੋਂ ਪੁਰਾਣੇ ਵਪਾਰਕ ਵਾਹਨਾਂ ਦੀ ਜੇਕਰ ਆਪਾਂ ਰਜਿਸਟ੍ਰੇਸ਼ਨ ਨੂੰ ਰੀਨਿਊ ਕਰਵਾਉਣਾ ਹੈ ਤਾਂ ਉਸ ਮੌਕੇ ਦੇ ਉੱਤੇ ਵੀ ਗ੍ਰੀਨ ਟੈਕਸ ਵਸੂਲਿਆ ਜਾਏਗਾ। ਜੇਕਰ 15 ਸਾਲ ਪੁਰਾਣੇ ਵਾਹਨਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਤਕਰੀਬਨ 73,000 ਨਿੱਜੀ ਚਾਰ ਪਹੀਆ ਵਾਹਨ ਨੇ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਇਸ ਵੇਲੇ ਰੀਨਿਊ ਹੋਣ ਵਾਲੀ ਹੈ, ਤਾਂ ਜਿਸ ਦਾ ਸਿੱਧੇ ਤੌਰ ਤੇ ਫਾਇਦਾ ਸਰਕਾਰ ਨੂੰ ਹੋਣ ਵਾਲਾ ਹੈ। ਇਸ ਤੋਂ ਬਾਅਦ ਜੇਕਰ ਗੱਲ ਆਪਾਂ ਕਮਰਸ਼ੀਅਲ ਵਾਹਨਾਂ ਦੀ ਕਰੀਏ ਤਾਂ 8 ਸਾਲ ਤੱਕ ਗ੍ਰੀਨ ਟੈਕਸ ਤੁਹਾਨੂੰ ਨਹੀਂ ਦੇਣਾ ਪਏਗਾ। ਇਸ ਤੋਂ ਬਾਅਦ ਹਰੇਕ ਸਾਲ ਜਦੋਂ ਤੁਸੀਂ ਰਜਿਸਟ੍ਰੇਸ਼ਨ ਨੂੰ ਰੀਨਿਊ ਕਰਵਾਉਣਾ ਹੈ ਤਾਂ 250 ਰੁਪਏ ਤੋਂ ਲੈ ਕੇ 2500 ਰੁਪਏ ਦਾ ਗ੍ਰੀਨ ਟੈਕਸ ਦੇਣਾ ਪਏਗਾ। ਬਕਾਇਦਾ ਟਰਾਂਸਪੋਰਟ ਵਿਭਾਗ ਦੇ ਵੱਲੋਂ ਇਸ ਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ। ਰਾਹਤ ਭਰੀ ਗੱਲ ਇਹ ਹੈ ਕਿ ਜੇਕਰ ਤੁਹਾਡਾ ਵਾਹਨ LPG ਹੈ, CNG ਹੈ ਜਾਂ ਬੈਟਰੀ ਵਾਲਾ ਹੈ ਜਾਂ ਸੂਰਜੀ ਊਰਜਾ ਦੇ ਨਾਲ ਚੱਲਣ ਵਾਲਾ ਹੈ, ਉਸ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਵੀ ਟੈਕਸ ਨਹੀਂ ਲੱਗੇਗਾ। ਭਾਵੇਂ ਤੁਸੀਂ ਔਨ ਰੋਡ ਦੇ ਉੱਤੇ ਆਪਣਾ ਵਾਹੀਕਲ ਚਲਾ ਰਹੇ ਹੋ ਤੇ ਭਾਵੇਂ ਘਰਾਂ ਦੇ ਵਿੱਚ ਖੜਿਆ ਹੋਇਆ ਹੈ, ਤਾਂ ਇਸ ਦੇ ਉੱਤੇ ਟੈਕਸ ਰੀਨਿਊ ਕਰਵਾਉਣ ਲੱਗੇ ਬਿਲਕੁਲ ਵੀ ਨਹੀਂ ਲੱਗੇਗਾ। ਤਾਂ ਪ੍ਰਾਈਵੇਟ ਵਾਹਨਾਂ ਦੇ ਮਾਮਲੇ ਦੇ ਵਿੱਚ ਡੀਜ਼ਲ ਦੀਆਂ ਜਿਹੜੀ ਗੱਡੀਆਂ ਹੋਣਗੀਆਂ, ਮੋਟਰਸਾਈਕਲ ਜਾਂ ਸਕੂਟਰ ਹੋਣਗੇ, ਉਹਨਾਂ ਤੇ ਜ਼ਿਆਦਾ ਟੈਕਸ ਦੇਣਾ ਪਏਗਾ, ਕਿਉਂਕਿ ਅਕਸਰ ਹੀ ਲੋਕ ਜਿਹੜੇ ਆ ਪੈਟਰੋਲ ਦੀ ਜਗ੍ਹਾ ਦੇ ਉੱਤੇ ਡੀਜ਼ਲ ਗੱਡੀਆਂ ਨੂੰ ਪ੍ਰੈਫਰ ਕਰਦੇ ਨੇ ਕਿ ਆਖਿਰਕਾਰ ਤੇਲ ਦਾ ਖਰਚਾ ਬਚੇਗਾ। ਪਰ ਜੇਕਰ ਤੁਸੀਂ ਹੁਣ ਤੇਲ ਦਾ ਖਰਚਾ ਬਚਾਓਗੇ, ਉਸੇ ਵਾਹਨ ਦੀ ਰਜਿਸਟ੍ਰੇਸ਼ਨ ਨੂੰ ਰੀਨਿਊ ਕਰਵਾਓਗੇ ਤਾਂ ਉਸ ਦੇ ਲਈ ਬਕਾਇਦਾ ਤੁਹਾਨੂੰ ਜ਼ਿਆਦਾ ਟੈਕਸ ਦੇਣਾ ਪਏਗਾ, ਕਿਉਂਕਿ ਡੀਜ਼ਲ ਵਾਹਨਾਂ ਤੇ ਹਰੇ ਟੈਕਸ ਨੂੰ ਜੋ ਪੈਟਰੋਲ ਦੋ ਪਹੀਆ ਵਾਹਨਾਂ ਅਤੇ ਕਾਰਾਂ ਨਾਲੋਂ ਵੱਧ ਸਰਕਾਰ ਦੇ ਵੱਲੋਂ ਰੱਖਿਆ ਗਿਆ। ਤਾਂ ਇਸ ਕਦਰ ਜੋ ਹੈ ਤੁਹਾਨੂੰ ਟੈਕਸ ਦੇਣਾ ਪਏਗਾ। ਜੇਕਰ ਤੁਸੀਂ ਆਪਣੀ ਗੱਡੀ ਘਰੇ ਲਗਾ ਲਈ ਹੈ ਜਾਂ ਮੋਟਰਸਾਈਕਲ ਘਰੇ ਲਗਾ ਲਿਆ ਤੇ ਤੁਸੀਂ ਇਹ ਸੋਚ ਰਹੇ ਹੋ ਕਿ ਤੁਹਾਡੇ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਟੈਕਸ ਨਹੀਂ ਲੱਗੇਗਾ, ਤਾਂ ਇਹ ਸੋਚਣਾ ਤੁਹਾਡੀ ਬਹੁਤ ਵੱਡੀ ਗਲਤੀ ਹੋ ਸਕਦੀ ਹੈ।